ਆਪਣੇ ਕੋਲ ਬੁਲਾਇਆ ਸੀ। ਖਾਸ ਕਰ ਜੇ ਗੱਲ ਕਰੀਏ ਐਡਵੋਕੇਟ ਪ੍ਰਧਾਨ ਨੇ ਜਿਹੜੇ ਧਾਮੀ, ਉਹਨਾਂ ਦੇ ਉਹ ਲੜਕੀ ਨੂੰ ਹੌਸਲਾ ਅਫਜ਼ਾਈ ਕੀਤੀ ਗਈ ਹੈ ਤੇ ਸਨਮਾਨਿਤ ਵੀ ਕੀਤਾ ਗਿਆ ਹੈ ਵੀ ਤੁਸੀਂ ਵਧੀਆ ਖੜੇ ਹੋਏ ਹੋ, ਕਿਉਂਕਿ ਹੁਣ ਉਹ ਕੁੜੀ ਜਿਹੜੀ ਹੈ ਮੀਡੀਆ ਸਾਹਮਣੇ ਆ ਚੁੱਕੀ ਹੈ, ਕੈਮਰੇ ਅੱਗੇ ਬੋਲੀ ਹੈ। ਤਿੰਨ ਦਿਨ ਪਹਿਲਾਂ ਅਸੀਂ ਵੀ aone punjabi tv ਤੇ ਖਬਰ ਨਸ਼ਰ ਕੀਤੀ ਸੀ ਤੇ ਪੂਰੀ ਗੱਲਬਾਤ ਤੇ ਅਪਡੇਟ ਲੈਣ ਲਈ ਚੱਲਦੇ ਹਾਂ ਸਿੱਧਾ ਮਾਨਸਾ ਰਿੰਦਰ ਸਿੰਘ ਜੀ ਕੋਲ, ਜੇ ਸਾਡਾ ਫੋਨ ਲਾਈਨ ਤੇ ਜੁੜੇ ਹੋਏ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਹੁਣ ਕੀ ਬਣ ਸਕਦਾ ਹੈ। ਰਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।
ਰਿੰਦਰ ਸਿੰਘ ਜੀ, ਇਹ ਕੁੜੀ ਉਹੀ ਹੈ ਤਰਨ ਤਾਰਨ ਦੀ ਗੁਰਪ੍ਰੀਤ ਕੌਰ, ਤੁਹਾਨੂੰ ਯਾਦ ਹੋਣਾ ਜਿਹਦਾ ਪੇਪਰ ਦੇਣ ਤੋਂ ਰੋਕ ਦਿੱਤਾ ਗਿਆ ਸੀ।
ਹਾਂਜੀ, ਇਹ ਉਹੀ ਲੜਕੀ ਹੈ। ਉੱਥੇ ਪੇਪਰ ਦੇਣ ਇਹ ਪੰਜ ਸੀਗੇ ਜੀ ਸਿੰਘ ਮਤਲਬ ਜਿਹਦੇ ਚੋਂ ਚਾਰ ਬੱਚਿਆਂ ਸਟੂਡੈਂਟਾਂ ਨੇ ਜਿਹੜੇ ਕਕਾਰ ਸੀ ਉਹ ਉਤਾਰਤੇ ਤੇ ਇੱਕ ਇਹ ਲੜਕੀ ਨੇ ਆਪਦਾ ਸਟੈਂਡ ਲੈ ਲਿਆ।
ਜੀ,
ਇਹ ਜਦੋਂ ਇਹ ਸਟੈਂਡ ਲੈ ਲਿਆ ਤਾਂ ਉਹ ਉਹਦਾ ਮਤਲਬ ਜਿਹੜਾ ਪੇਪਰ ਆ ਉਹ ਮਿਸ ਹੋ ਗਿਆ। ਇਹ ਬਹੁਤ ਹੀ ਮਤਲਬ ਨੁਕਸਾਨ ਹੋਇਆ ਆਉਣ ਵਾਲੀ। ਅਸਲ ਗੱਲ ਕੀ ਹੈ ਨਾ ਜੀ, ਜਿਹੜੀ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਇਹ ਇੱਕ ਆਪਦੇ ਆਪ ਨੂੰ ਦਿਖਾਵਾ ਤਾਂ ਕਰਦੀ ਹੈ ਵੀ ਅਸੀਂ ਸਿੱਖਾਂ ਦੀ ਨੁਮਾਇੰਦਗੀ ਕਰਦੇ ਹਾਂ।
ਜੀ ਜੀ, ਜੀ ਜੀ।
ਜਦੋਂ ਇਹ ਗੱਲ ਸਿੱਖਾਂ ਦੀ ਕਰਦੇ ਉਦੋਂ ਸਿੱਖਾਂ ਦੇ ਵਿੱਚ ਜਿਹੜੇ ਅਕਾਲੀ ਵੀ ਆਉਂਦੇ ਨੇ, ਕਾਂਗਰਸੀ ਵੀ ਆਉਂਦੇ ਨੇ, ਝਾੜੂ ਵਾਲੇ ਵੀ ਆਉਂਦੇ ਨੇ, ਮਾਨ ਵਾਲੇ ਵੀ, ਸਾਰੇ ਮਤਲਬ ਉਦੋਂ ਉਹ ਇੱਕ ਸਿੱਖ ਹੁੰਦੇ ਆ।
ਪੰਡਤਾਂ ਤਾਂ ਨਹੀਂ ਕਰਦੇ।
ਪਰ ਬਦਕਿਸਮਤੀ ਇਹ ਹੈ ਵੀ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਪ ਨੂੰ ਕਿਸੇ ਇੱਕ ਪਾਰਟੀ ਦੀ ਨੁਮਾਇੰਦਾ ਗਿਣਨ ਲੱਗ ਜਾਂਦੀ ਹੈ ਨਾ, ਇਹ ਪੰਗੇ ਉਦੋਂ ਪੈਂਦੇ ਨੇ। ਤੇ ਤੁਹਾਨੂੰ ਦੱਸ ਦਿੰਦਾ ਵੀ ਆਏ ਇਹ ਪੇਪਰ ਹਰ ਸਾਲ ਹੁੰਦੇ ਨੇ, ਪਰ ਆਏ ਸਾਲ ਪੇਪਰ, ਕਦੇ ਕਾਸੇ ਦੇ ਪੇਪਰ, ਕਦੇ ਕਾਸੇ ਦੇ ਪੇਪਰ, ਇਹ ਦਿੱਕਤਾਂ ਆਉਂਦੀਆਂ ਨੇ।
ਜੀ ਜੀ।
ਸ਼੍ਰੋਮਣੀ ਕਮੇਟੀ ਨੇ ਅੱਜ ਤਾਈਂ ਇਸ ਵਾਸਤੇ ਕੋਈ ਲੋਕਾਂ ਨੂੰ ਜਾਗਰੂਕਤਾ ਮੁਹਿੰਮ, ਕੋਈ ਜਾਗਰੂਕਤਾ ਪੋਸਟਰ ਗੁਰਦੁਆਰਾ ਸਾਹਿਬਾਂ ਦੇ ਵਿੱਚ ਲੱਗੇ ਹੋਣ।
ਪਰ ਡਾਕਟਰ ਸਾਹਿਬ, ਮੈਂ ਤੁਹਾਨੂੰ ਦੱਸ ਦਿੰਦਾ ਕਿ ਸੁਣੋ, ਉਹ ਲੜਕੀ ਨੂੰ ਕਕਾਰ ਕਰਕੇ ਰੋਕਿਆ ਨਹੀਂ ਗਿਆ ਸੀ। ਉਹਨੇ ਜਿਹੜਾ ਗੁੱਟ 'ਚ ਕੜਾ ਪਾਇਆ ਹੋਇਆ ਸੀ, ਉਹ ਲੜਕੀ ਨੇ ਜਿਹੜਾ ਬਿਆਨ ਦਿੱਤਾ ਕੈਮਰੇ ਅੱਗੇ ਤਾਂ ਪਹਿਲਾਂ ਆਇਆ ਨਹੀਂ ਸੀ, ਪਰ ਤਿੰਨ ਦਿਨ ਪਹਿਲਾਂ ਆਈ, ਆਪਾਂ ਖਬਰ ਨਸ਼ਰ ਕੀਤੀ ਹੈ। ਉਹ ਲੜਕੀ ਨੇ ਕਿਹਾ ਕਿ ਮੈਨੂੰ ਪਹਿਲਾਂ ਹੀ ਸ਼ੱਕ ਸੀਗਾ ਵੀ ਮੇਰੇ ਕੜਾ ਦੇ ਵੱਡਾ ਹੈ। ਉਹਨੇ ਆਪਣਾ ਕੜਾ ਛੋਟਾ ਕਰਾ ਲਿਆ ਸੀ ਪੇਪਰ ਜਾਣ ਤੋਂ ਪਹਿਲਾਂ, ਪਰ ਫਿਰ ਵੀ ਉਸਨੂੰ ਜ਼ਬਰਦਸਤੀ ਤੰਗ ਕਰਕੇ ਉੱਥੋਂ ਉਠਾਇਆ ਗਿਆ। ਇੰਨੇ ਨਹੀਂ ਉਹਦੀ ਬੇਇੱਜ਼ਤੀ ਤੱਕ ਵੀ ਕੀਤੀ ਗਈ।
ਦੇਖੋ ਜੀ, ਪੰਜ ਤੁਹਾਨੂੰ ਦੱਸਤਾ ਦਿੱਤਾ ਵੀ ਉੱਥੇ ਪੰਜ ਬੱਚੇ ਸੀਗੇ ਸਟੂਡੈਂਟ, ਚਾਰ ਨੇ ਮਤਲਬ ਉਹਨਾਂ ਦਾ ਆਖਿਆ ਮੰਨ ਲਿਆ, ਇਹ ਲੜਕੀ ਨੇ ਆਪਦਾ ਸਟੈਂਡ ਲੈ ਲਿਆ।
ਜੀ ਜੀ
ਧਰਮ ਪਿੱਛੇ ਹਰ ਇੱਕ ਬੰਦੇ ਨੂੰ ਸਟੈਂਡ ਲੈਣਾ ਚਾਹੀਦਾ, ਇਹ ਵੀ ਗੱਲ ਹੈਗੀ ਹੈ।
ਜੀ।
ਗੱਲ ਕਰ ਜਿਹੜੇ ਸਾਡੇ ਧਾਰਮਿਕ ਆਗੂ ਨੇ, ਕਮੀਆਂ ਉਹਨਾਂ 'ਚ ਨੇ, ਕਿਉਂਕਿ ਸਾਡਾ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਇਹ ਪੇਪਰਾਂ ਦੀਆਂ ਦਿੱਕਤਾਂ ਨੇ, ਮਤਲਬ ਉਹਦੇ ਵਿੱਚ ਇਸ ਗੱਲ ਨੂੰ ਹਰ ਇੱਕ ਪਿੰਡ ਦੇ ਵਿੱਚ ਇੱਕ ਬਕਾਇਦਾ ਗੁਰਦੁਆਰਾ ਸਾਹਿਬ ਦੇ ਵਿੱਚ ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਜੋ ਜਿਸ ਤਰ੍ਹਾਂ ਵੀ ਇਹਨਾਂ ਨੂੰ ਇਜਾਜ਼ਤ ਦਿੱਤੀ ਗਈ ਹੈ, ਉਹਦੀ ਉੱਥੇ ਫੋਟੋ ਲੱਗੀ ਹੋਵੇ ਤਾਂ ਕਿ ਹਰ ਇੱਕ ਬੱਚੇ ਦੇ ਮੋਬਾਈਲ ਦੇ ਵਿੱਚੋਂ ਫੋਟੋ ਆਵੇ। ਜਦੋਂ ਵੀ ਕੋਈ ਬੰਦਾ, ਕੋਈ ਅਫਸਰ ਜਾਂ ਕੋਈ ਪੇਪਰ ਲੈਣ ਵਾਲਾ ਕਹੇ ਇਹ ਇਤਰਾਜ਼ ਕਰਦਾ ਤਾਂ ਉਹਦੇ ਸਾਹਮਣੇ ਮੋਬਾਈਲ ਦੇ ਵਿੱਚੋਂ ਕੱਢ ਕੇ ਦਿਖਾਇਆ ਜਾਵੇ। ਮਤਲਬ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਬਹੁਤ ਵੱਡੀ ਕਮਜ਼ੋਰੀ ਹੈ।
ਤਾਂ ਕਿ ਇੱਕ ਦੂਜੀ ਗੱਲ ਇਹ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪਈਆਂ ਨੂੰ ਪੰਦਰਾਂ ਸਾਲ ਹੋ ਗਏ। ਜਿਹੜੀਆਂ ਨਵੀਆਂ ਮੁਸੀਬਤਾਂ ਪੈਦਾ ਹੁੰਦੀਆਂ ਨੇ ਸਿੱਖ ਧਰਮ ਦੇ ਵਿੱਚ, ਰਾਜਨੀਤਿਕ ਨੇ, ਚਾਹੇ ਉਹ ਸਰਕਾਰ ਨਾਲ ਨੇ, ਚਾਹੇ ਆਪਸ ਚ ਨੇ, ਮਤਲਬ ਉਹਨਾਂ ਦਾ ਨਿਦਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰਨਾ ਹੁੰਦਾ। ਗੱਲ ਕਰ ਵੀ ਇਹ ਇੱਕ ਸਿਆਸੀ ਪਾਰਟੀ ਦੇ ਤੌਰ ਤੇ ਹੀ ਵਿਚਰ ਰਹੇ ਨੇ, ਇਹ ਮਤਲਬ ਜਿਹੜਾ ਤਾਂ ਹੀ ਸਿੱਖ ਸਮਾਜ ਹੈ ਜਿਹੜਾ ਉਹ ਦੂਜੇ ਧਰਮਾਂ ਦੇ ਵਿੱਚ ਤਬਦੀਲ ਹੋ ਰਿਹਾ ਹੈ। ਇਹੀ ਕਾਰਨ ਇਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਕਮਜ਼ੋਰੀ ਹੈ, ਕਿਉਂਕਿ ਸਤਾਰਾਂ ਅਰਬ ਰੁਪਏ ਦਾ ਬਜਟ ਹੋਣ ਦੇ ਬਾਵਜੂਦ ਵੀ ਜਿਹੜੇ ਸਿੱਖਾਂ ਦੇ ਬੱਚੇ ਨੇ ਉਹ ਹੋਰ ਧਰਮ ਦੇ ਵਿੱਚ ਜਾ ਰਹੇ ਨੇ ਥੋੜੇ ਥੋੜੇ ਪੈਸੇ ਜਾਂ ਥੋੜੀ ਥੋੜੀ ਰਿਆਇਤ ਦੇ ਮੁਤਾਬਕ। ਇਹਨਾਂ ਨੂੰ ਮਤਲਬ ਸਿੱਖ ਧਰਮ ਨੂੰ ਪ੍ਰਫੁੱਲਤ ਕਰਨ ਵਾਸਤੇ ਖੁੱਲ੍ਹ ਦਿਲੀ ਨਾਲ ਆਉਣ ਵਾਲੀ ਪੀੜ੍ਹੀ ਦੇ ਕੋਚਿੰਗ ਸੈਂਟਰ ਨੇ, ਸਕੂਲ ਸੈਂਟਰ ਨੇ, ਪੜ੍ਹਾਈ ਹੈ, ਮੈਡੀਕਲ ਕਾਲਜ ਨੇ, ਇੰਜੀਨੀਅਰਿੰਗ ਕਾਲਜ ਨੇ, ਇਹਨਾਂ ਨੂੰ ਮਤਲਬ ਸਿੱਖਾਂ ਵਾਸਤੇ ਆਪਦੇ ਬੱਚਿਆਂ ਵਾਸਤੇ ਖਾਸ ਰਿਆਇਤ ਦੇ ਕੇ ਮਤਲਬ ਪ੍ਰਬੰਧ ਕਰਨਾ ਚਾਹੀਦਾ ਤਾਂ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਸਿੱਖੀ ਨਾਲ ਵੀ ਜੁੜੀ ਰਹੇ ਤੇ ਸਿੱਖ ਧਰਮ ਹੈ ਜਿਹੜਾ ਉਹ ਤਰੱਕੀਆਂ ਵੀ ਕਰਦਾ ਰਹੇ।
ਚਲੋ ਪਰ ਡਾਕਟਰ ਸਾਹਿਬ, ਚਲੋ ਉਹ ਤਾਂ ਅਲੱਗ ਇੱਕ ਮੁੱਦਾ ਬਣ ਜਾਂਦਾ ਵੀ ਹੈ ਨਾ, ਸਿੱਖਾਂ ਦੇ ਲਈ ਕੀ ਕਰਨ, ਉਹ ਉਹਨਾਂ ਦੀ ਆਪਣੀ ਕਮੇਟੀ, ਆਪਾਂ ਉਹਨਾਂ ਬਾਰੇ ਇੰਨਾ ਕੁਝ ਕਹਿ ਨਹੀਂ ਸਕਦੇ।
ਤੇ ਆਪਾਂ ਸਾਰੇ ਆਪਣੀ ਆਪਣੀ ਕਮੇਟੀ ਆਪਾਂ ਸਾਰੇ।
ਜੀ ਜੀ ਮੈਂ ਮੰਨਦਾ, ਪਰ ਅੱਜ ਉਹਨਾਂ ਨੇ ਗੁਰਪ੍ਰੀਤ ਕੌਰ ਦਾ ਸਟੈਂਡ ਤੈ ਤੁਰੰਤ ਗੁਰਪ੍ਰੀਤ ਸਾਹਿਬ ਨੇ ਮੇਲ ਕੀਤੀ ਗਈ ਹੈ ਰਾਜਸਥਾਨ ਦੇ ਸੀਐਮ ਨੂੰ ਵੀ ਇਹਦਾ ਪੇਪਰ ਦੁਬਾਰਾ ਲੈਣ ਦੀ ਕੋਸ਼ਿਸ਼ ਕੀਤੀ ਜੇ, ਤਾਂ ਉਹ ਹੁਣ ਮਿਲਣਗੇ ਵੀ ਜਾ ਕੇ ਸੀਐਮ ਸਾਹਿਬ ਨਾਲ ਮੀਟਿੰਗ ਫਿਕਸ ਹੋ ਗਈ ਹੈ ਧਾਮੀ ਸਾਹਿਬ ਦੀ, ਔਰ ਉਹ ਲੜਕੀ ਨੂੰ ਬਕਾਇਦਾ ਲੈ ਕੇ ਜਾ ਰਹੇ ਨੇ। ਇੰਨਾ ਵੱਡਾ ਕਦਮ ਚੱਕਿਆ ਉਹਨਾਂ ਨੇ। ਦੇਖੋ,
ਦੇਖੋ, ਇਹ ਪਹਿਲੀ ਇਹ ਤਾਂ ਪਹਿਲਾਂ ਚੱਕਣ ਦਾ ਹੱਕ ਬਣਦਾ ਜੀ। ਸੈਂਟਰ ਮੈਂ ਤੁਹਾਨੂੰ ਰਸਤਾ ਦਿੱਤਾ ਵੀ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਮਤਲਬ ਜਿਹੜੇ ਕਾਨੂੰਨ ਦੇ ਮੁਤਾਬਕ ਇਹ ਕਹਿੰਦੇ ਨੇ ਉਹ ਕਾਨੂੰਨ ਦੀ ਫੋਟੋ ਲੱਗੇ ਉੱਥੇ, ਤਾਂ ਕਿ ਹਰੇਕ ਦੇ ਮੋਬਾਈਲ 'ਚ ਹੋਵੇ, ਜਦੋਂ ਕੋਈ ਇਤਰਾਜ਼ ਕਰਦਾ ਅਫਸਰ ਉਹਨੂੰ ਦਿਖਾਈ ਜਾਵੇ।
ਪਰ ਡਾਕਟਰ ਸਾਹਿਬ, ਕਾਨੂੰਨ ਤਾਂ ਪਤਾ ਹੀ ਹੈ, ਪਹਿਲਾਂ ਸਿਮਰਨਜੀਤ ਸਿੰਘ ਮਾਨ ਸੰਸਦ ਦੇ ਵਿੱਚ ਜਦੋਂ ਆਪਣਾ ਕਿਰਪਾਨ ਸ੍ਰੀ ਸਾਹਿਬ ਪਾ ਕੇ ਚਲੇ ਗਏ, ਉਦੋਂ ਪੰਗਾ ਪਿਆ, ਸਾਰਾ ਰੌਲਾ ਪਿਆ, ਪੂਰੇ ਯਾਨੀ ਵਰਲਡ ਨੂੰ ਪਤਾ ਲੱਗਿਆ। ਉਸ ਤੋਂ ਬਾਅਦ ਕਿੰਨੇ ਸਰਦਾਰ ਮੁੰਡਿਆਂ ਨਾਲ ਬੇਅਦਬੀਆਂ ਹੋਈਆਂ ਨੇ,
ਵਰਲਡ ਨੂੰ ਪਤਾ ਲੱਗਾ ਜੀ ਉਹ ਇੱਕ ਸਿਆਸੀ ਉਹ ਇੱਕ ਸਿਆਸੀ ਪਲੇਟਫਾਰਮ ਸੀ।
ਉਹ ਸਿਆਸੀ ਸੀ। ਪਰ ਆ ਦੇਖ ਲਓ ਹੁਣ ਤੁਹਾਡੇ ਸਾਹਮਣੇ, ਜਦੋਂ ਆਪਾਂ ਇੱਧਰ ਨੌਜਵਾਨ ਗਏ ਝੰਡੇ ਲਗਾ ਕੇ, ਸੁਣੋ, ਹਿਮਾਚਲ ਕੰਨੀ, ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ ਨਿਸ਼ਾਨ ਸਾਹਿਬ ਲਾਉਣ ਤੇ।
ਦੇਖੋ ਜੀ, ਜੇ ਮਤਲਬ ਕੋਈ ਇਸ ਤਰ੍ਹਾਂ ਦਾ ਕਰਦਾ ਉਹ ਬਹੁਤ ਗਲਤ ਹੈ, ਨਹੀਂ ਕਰਨਾ ਚਾਹੀਦਾ। ਠੀਕ ਹੈ, ਘੱਟ ਗਿਣਤੀਆਂ ਦਾ ਸਤਿਕਾਰ ਕਰਨਾ ਸਾਡੀ ਸਰਕਾਰ ਦਾ ਪ੍ਰਾਇੋਰਟੀ ਹੋਣੀ ਚਾਹੀਦੀ ਹੈ, ਚਾਹੇ ਉਹ ਸਿੱਖ ਨੇ, ਚਾਹੇ ਉਹ ਮੁਸਲਮਾਨ ਨੇ, ਚਾਹੇ ਉਹ ਜੈਨੀ ਨੇ, ਚਾਹੇ ਈਸਾਈ ਨੇ, ਚਾਹੇ ਬੋਧੀ ਨੇ, ਚਾਹੇ ਪਾਰਸੀ ਨੇ।
ਤੁਹਾਨੂੰ ਤੁਹਾਨੂੰ ਲੱਗ ਨਹੀਂ ਰਿਹਾ ਰਾਜਨੀਤੀ ਲੋਕ ਰੋਟੀਆਂ ਸੇਕ ਰਹੇ ਨੇ, ਇਹਨਾਂ ਮੁੱਦਿਆਂ ਲੈ ਕੇ ਰਾਜਨੀਤੀ ਲੋਕ ਰੋਟੀਆਂ ਸੇਕਦੇ ਨੇ?
ਗੱਲ ਤਾਂ ਉਹੀ ਹੈ ਨਾ ਜੀ, ਸਿੱਖ ਇੰਨੇ ਧਰਮ ਇੰਨੀਆਂ ਸਿਆਸੀ ਪਾਰਟੀਆਂ ਦੇ ਵਿੱਚ ਵੰਡੇ ਹੋਏ ਨੇ ਵੀ ਕੋਈ ਵੀ ਗੱਲ ਹੋ ਜਾਂਦੀ ਹੈ ਉਹਨੂੰ ਸਿਆਸੀ ਰੂਪ ਦੇਣ ਦੀ ਕੋਸ਼ਿਸ਼ ਕਰਦੇ ਨੇ।
ਜੀ।
ਜਦੋਂ ਕਿ ਮਹੀਨੇ ਦੇ ਵਿੱਚ ਇੱਕ ਸੰਗਰਾਂਦ ਆਉਂਦੀ ਆ, ਉੱਥੇ ਜਿਹੜੀਆਂ ਪੇਸ਼ ਆਉਂਦੀਆਂ ਨੇ ਸਮੱਸਿਆਵਾਂ ਉਹ ਕਿਸੇ ਵੀ ਬੱਚੇ ਨੂੰ ਆ ਸਕਦੀਆਂ ਨੇ, ਚਾਹੇ ਉਹ ਕਿਸੇ ਗਰੁੱਪ ਨਾਲ ਸੰਬੰਧ ਰੱਖਦਾ, ਉਹਦਾ ਸਾਰਿਆਂ ਦਾ ਨਿਦਾਨ ਹੈ ਜਿਹੜਾ ਇੱਕ ਪਲੇਟਫਾਰਮ ਤੇ ਹੋਵੇ। ਬਦਕਿਸਮਤੀ ਇਹ ਹੈ ਵੀ ਉਹ ਮਤਲਬ ਇਹਨਾਂ ਦੇ ਉੱਤੇ ਸਿਆਸਤ ਭਾਰੂ ਹੈ, ਜਦੋਂ ਕਿ ਧਰਮ ਭਾਰੂ ਹੋਣਾ ਚਾਹੀਦਾ ਸੀ। ਸਿਆਸਤ ਦੇ ਉੱਤੇ ਇਹਨਾਂ ਦਾ ਗਲਬਾ ਜ਼ਿਆਦਾ ਹੈ, ਇਸ ਕਰਕੇ ਇਹ ਮਤਲਬ ਜਿਹੜੇ ਸਿਆਸੀ ਲੋਕ ਨੇ ਦਾ ਧਰਮ ਦੇ ਉੱਤੇ ਗਲਬਾ ਹੈ।
ਡਾਕਟਰ ਸਾਹਿਬ, ਮਨਜਿੰਦਰ ਸਿੰਘ ਸਿਰਸਾ ਦੀ ਗੱਲ ਕਰਦਾ, ਮਨਜਿੰਦਰ ਸਿਰਸਾ ਦਾ ਹੁਣ ਪਾਵਰ 'ਚ ਨੇ, ਬੀਜੇਪੀ ਦੇ ਦਿੱਲੀ ਦੇ ਵਿੱਚ ਮੁੱਖ ਮੰਤਰੀ ਵੀ ਨੇ, ਕੈਬਨਿਟ ਮੰਤਰੀ ਦਿੱਲੀ 'ਚ, ਉਹਨਾਂ ਨੇ ਵੀ ਹੁਣ ਤੱਕ ਕੋਈ ਆਵਾਜ਼ ਨਹੀਂ ਉਠਾਈ ਇਸ ਮੁੱਦੇ ਨੂੰ ਲੈ ਕੇ, ਜਦ ਕਿ ਉਹ ਕਰਵਾ ਸਕਦੇ ਸਾਰਾ ਕੁਝ।
ਉਹ ਦੇਖੋ ਜੀ, ਕਰਵਾ ਸਕਦੇ ਨੇ। ਹੁਣ ਇਹ ਮਤਲਬ ਜੇ ਉਹ ਬੀਜੇਪੀ ਚ ਵਾਗੇ, ਇਹ ਉਹਨਾਂ ਨੂੰ ਹੁਣ ਸਿੱਖ ਸਮਝਣੋਂ ਹਟ ਗਏ ਇਹ ਕਹਿੰਦੇ ਜੀ ਇਹ ਬੀਜੇਪੀ ਚ ਵਾਗੇ, ਬੀਜੇਪੀ ਚ ਉਹ ਵੀ ਸਿੱਖ ਹੈ, ਕਾਂਗਰਸ ਚ ਉਹ ਵੀ ਸਿੱਖ ਹੈ, ਅਕਾਲੀ ਦਲ ਚ ਉਹ ਵੀ ਸਿੱਖ ਹੈ, ਕਾਮਰੇਡਾਂ ਚ ਉਹ ਵੀ ਸਿੱਖ ਹੈ, ਪਾਰਸੀਆਂ ਮਤਲਬ ਕਿਸੇ ਵੀ ਕੋਈ ਵੀ ਹੈ, ਇਹ ਹੈ ਤਾਂ ਉਹ ਤਾਂ ਗੁਰੂ ਗੋਬਿੰਦ ਸਿੰਘ ਦਾ ਮਤਲਬ ਇੱਕ ਤਾਂ ਚਲਾਏ ਹੋਏ ਧਰਮ ਦੀ ਅੰਸ਼ ਹੈ, ਚਾਹੇ ਉਹ ਕਿਸੇ ਪਾਰਟੀ 'ਚ ਹੈ।
ਜੀ। ਨਹੀਂ, ਕੌਣ ਕੌਣ ਨਹੀਂ ਮੰਨਦਾ, ਕੌਣ ਨਹੀਂ ਮੰਨਦਾ ਵੀ ਉਹ ਸਿੱਖ ਨਹੀਂ ਹੈ? ਸਿਰਸਾ ਸਾਹਿਬ, ਮੈਨੂੰ ਦੱਸੋ ਕੌਣ ਨਹੀਂ ਮੰਨਦਾ
ਦੇਖੋ ਜੀ, ਇਹ ਮਤਲਬ ਜਿਹੜੇ ਸਿਆ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਹੁੰਦਾ, ਆਹ ਜਿਹੜੇ ਸਿਆਸੀ ਲੋਕ ਨੇ ਇਹੀ ਇਹੀ ਪੁਆੜੇ ਦੀ ਜੜ ਨੇ, ਇਹੀ ਇੱਕ ਦੂਜੇ ਦੇ ਮਤਲਬ ਜੇਲ੍ਹ ਦੇ ਵਿੱਚ ਲਈ ਫਿਰਦੇ ਨੇ ਲਾਇਸੈਂਸ, ਉਹਦੀ ਕਹਿ ਦਿੰਦੇ ਨੇ ਵੀ ਇਹ ਗਦਾਰ ਹੈ ਜੀ, ਇਹ ਬੰਦਾ ਸਿੱਖ ਨਹੀਂ ਹੈਗਾ। ਮਤਲਬ ਇਹ ਇਹਨਾਂ ਦੀ ਇੱਕ ਕਮੀ ਹੈ। ਇਹ ਇਹ ਕਮੀ ਹੋਣ ਦੇ ਨਾਤੇ ਜਿਹੜੀ ਇਹ ਇੰਨੀਆਂ ਹੀ ਦਿੱਕਤਾਂ ਆਉਂਦੀਆਂ ਨੇ ਬੱਚਿਆਂ ਵਾਲੀਆਂ, ਉਹ ਇਹਨਾਂ ਜਿਹੜੇ ਲੀਡਰਸ਼ਿਪ ਦੀ ਕਮਜ਼ੋਰੀ ਦੇ ਕਾਰਨ ਪੇਸ਼ ਆਉਂਦੀ ਹੈ।
ਜੀ? ਨਹੀਂ, ਕਮੀ ਕਮੀ ਤਾਂ ਵੇ ਤੁਹਾਡੀ ਗੱਲ ਤੁਹਾਡੀ ਗੱਲ ਫੜ ਲੈਣਾ, ਫਿਰ ਐਸਜੀਪੀਸੀ ਵਾਲੇ ਦੇ ਵਿੱਚ ਕਮੀ ਹੈ। ਹਰ ਚੌਥੇ ਦਿਨ ਤੁਸੀਂ ਜਥੇਦਾਰ ਬਦਲ ਦਿੰਦੇ ਹੋ ਆਪਣੇ ਜਥੇਦਾਰ ਤੁਸੀਂ।
ਇਹ ਅੱਜ ਦੀ ਕਮੀ ਥੋੜੀ ਇਸ ਤਾਂ ਹੀ ਤਾਂ ਅਸੀਂ ਤਾਂ ਹੀ
ਨਹੀਂ, ਸੁਣੋ ਸੁਣੋ, ਜਥੇਦਾਰ ਤੇ ਤੁਹਾਡਾ ਸਟੈਂਡ ਨਹੀਂ ਹੈ। ਕਦੇ ਗਿਆਨੀ ਹਰਪ੍ਰੀਤ ਸਿੰਘ ਚੰਗੇ ਹੁੰਦੇ ਆ, ਫਿਰ ਉਹ ਮਾੜੇ ਹੋ ਜਾਂਦੇ ਆ, ਕਦੇ ਕੋਈ ਜਥੇਦਾਰ, ਕਦੇ ਕੋਈ ਜਥੇਦਾਰ। ਤੁਸੀਂ ਤਾਂ ਮਜ਼ਾਕ ਬਣਾਤਾ ਨਾ ਕੌਮ ਦਾ।
ਇਹੀ ਤਾਂ ਫਿਰ ਉਹੀ ਤਾਂ ਸਾਰੇ ਸੋਢੀ ਸਾਹਿਬ ਸੋਢੀ ਸਾਹਿਬ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਹੋ, ਇਹੀ ਗੱਲਾਂ ਤਾਂ ਇਹਨਾਂ ਗੱਲਾਂ ਦੇ ਵਿੱਚ ਨੇ। ਇਹ ਮਤਲਬ ਸਿਆਸੀ ਲੋਕ ਭਾਰੂ ਨੇ, ਸਿਆਸਤ ਭਾਰੂ ਹੈ।
ਤੁਹਾਨੂੰ ਪਤਾ ਹੈ ਪੂਰੇ ਪੂਰੇ ਸੰਸਾਰ ਵਿੱਚ ਸ੍ਰੀ ਦਰਬਾਰ ਸਾਹਿਬ ਦੀ ਯਾਨੀ ਗੱਲਾਂ ਉੱਠੀਆਂ ਨੇ, ਜਦ ਕਿ ਹੋਣੀਆਂ ਨਹੀਂ ਚਾਹੀਦੀਆਂ ਸੀਗੀਆਂ। ਇਹ ਇੱਕ ਮਹੀਨੇ ਵਿੱਚ ਪੰਜ ਪੰਜ ਜਥੇਦਾਰ ਬਦਲਦੇ
ਦੇਖੋ, ਦਰਬਾਰ ਸਾਹਿਬ ਦੀ ਜੈ ਜੈਕਾਰ ਹੋਣੀ ਚਾਹੀਦੀ ਹੈ, ਦਰਬਾਰ ਸਾਹਿਬ ਦੀ ਜੈ ਜੈਕਾਰ ਹੋਣੀ ਚਾਹੀਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਜੈ ਜੈਕਾਰ ਹੋਣੀ ਚਾਹੀਦੀ ਹੈ, ਪਾਤਸ਼ਾਹੀਆਂ ਨੇ ਭਗਤ ਨੇ ਉਹਨਾਂ ਦੀ ਸਾਰਿਆਂ ਦੀ ਜੈ ਜੈਕਾਰ ਹੋਣੀ ਚਾਹੀਦੀ ਹੈ।
ਜੀ।
ਗੱਲ ਕਰ ਇਹ ਹੈ ਵੀ ਇੱਥੇ ਜਿਹੜੇ ਸਿਆਸੀ ਲੋਕ ਨੇ ਉਹਨਾਂ ਦੀ ਜੈ ਜੈਕਾਰ ਕਰਨ ਲੱਗ ਜਾਂਦੇ ਨੇ।
ਤੁਸੀਂ ਕਹਿ ਰਹੇ ਹੋ ਇੰਨਾ ਇੰਨਾ ਪੈਸਾ ਐਸਜੀਪੀਸੀ ਦਾ ਹਰ ਸਾਲ ਦਾ ਬਜਟ ਹੈ, ਮੰਨਦਾ ਸਤਾਰਾਂ ਅਰਬ ਤੋਂ ਉੱਪਰ ਦਾ, ਫਿਰ ਉਹ ਪੈਸਾ ਵੀ ਤਾਂ ਬਾਹਰੋਂ ਆ ਰਿਹਾ, ਜਿਹੜੇ ਬਾਹਰੋਂ ਲੋਕ ਮੱਥਾ ਟੇਕਣ ਆਉਂਦੇ ਨੇ, ਉਹ ਲੋਕਾਂ ਦਾ ਵਿਸ਼ਵਾਸ ਟੁੱਟਦਾ ਜਾ ਰਿਹਾ ਹੈ ਦਰਬਾਰ ਸਾਹਿਬ ਤੋਂ।
ਗੱਲ ਤਾਂ ਉਹਨਾਂ ਦਾ ਜਿਹੜਾ ਮਿਸਯੂਜ ਆ ਉਹ ਸਹੀ ਜਗ੍ਹਾ ਤੇ ਨਹੀਂ ਹੋ ਰਿਹਾ। ਸਹੀ ਜਗ੍ਹਾ ਤੇ ਫੇਰ ਹੋਊਗਾ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪੜ੍ਹੇ ਲਿਖੇ ਬੰਦੇ, ਰਿਟਾਇਰ ਜੱਜ, ਰਿਟਾਇਰ ਅਫਸਰ।
ਡਾਕਟਰ ਸਾਹਿਬ, ਕੌਣ ਲਿਆਏਗਾ, ਕੌਣ ਲਿਆਏਗਾ? ਛੇ ਮਹੀਨੇ ਹੋ ਗਏ ਆਪਾਂ ਨੂੰ ਗੱਲ ਕਰਦੇ, ਕੌਣ ਲਿਆਏਗਾ? ਕੋਈ ਨਹੀਂ ਬੋਲ ਰਿਹਾ, ਨਾ ਭਗਵੰਤ ਮਾਨ ਜੀ ਬੋਲਦੇ ਆ, ਨਾ ਤੁਹਾਡੇ ਬੀਜੇਪੀ ਬੋਲਦੀ ਹੈ
ਦੇਖੋ, ਇਹ ਬੋਲਣਗੇ, ਵੋਟਾਂ ਪੈਣਗੀਆਂ ਛੱਬੀ ਚ, ਛੱਬੀ ਚ ਵੋਟਾਂ ਪੈਣਗੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ।
ਜੀ।
ਉਦੋਂ ਮਤਲਬ ਜਿਹੜੇ ਲੋਕਾਂ ਦੇ ਨੁਮਾਇੰਦਗੀ, ਕਿਉਂਕਿ ਹੁਣ ਕੁਝ ਲੋਕਾਂ ਦੀ ਜਿਹੜੇ ਪੰਦਰਾਂ ਸਾਲ ਦੇ ਵਿੱਚ ਕੁਝ ਤਾਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਨੇ ਉਹਨਾਂ ਦੀ ਡੈਥ ਹੋ ਗਈ, ਕੁਝ ਬਾਹਰ ਵਿਦੇਸ਼ਾਂ 'ਚ ਸੈੱਟ ਹੋ ਗਏ, ਕੁਛ ਅੱਡੋ ਅੱਡੀ ਆਪਸ ਦੇ ਵਿੱਚ ਫਟੇ ਹੋਏ ਨੇ, ਇਸ ਕਰਕੇ ਗਿਣਤੀ ਉਹਨਾਂ ਦੀ ਬਹੁਤ ਥੋੜੀ ਰਹਿ ਗਈ।
ਦੇਖ ਮੰਨਦਾ ਡਾਕਟਰ ਸਾਹਿਬ, ਹੁਣ ਤੁਹਾਨੂੰ ਨਾ ਗੱਲ ਚੁਭੇਗੀ।
ਇਸ ਗੱਲ ਨੂੰ ਪੂਰੀ ਕਰ
ਡਾਕਟਰ ਸਾਹਿਬ, ਤੁਹਾਨੂੰ ਹੁਣ ਗੱਲ ਚੁਭੇਗੀ। ਮਾਨਯੋਗ ਭਗਵੰਤ ਮਾਨ ਜੀ ਨੇ ਕਿਹਾ ਸੀ ਪਿਛਲੇ ਮਹੀਨੇ ਵੀ ਐਜੀਪੀ ਚੋਣਾਂ ਜਲਦੀ ਹੋਣਗੀਆਂ। ਤੁਹਾਨੂੰ ਯਾਦ ਹੋਣਾ ਕਿ ਜਦੋਂ ਤਾਂ ਸੁਣੋ, ਪਹਿਲਾਂ ਮੈਂ ਪਹਿਲਾਂ ਮੇਰੀ ਗੱਲ ਕੰਪਲੀਟ ਹੋਣ ਦਿਓ, ਪਹਿਲਾਂ ਗੱਲ ਸੁਣੋ, ਤਾਂ ਮੈਂ ਤੁਹਾਡੀ ਪੂਰੀ ਗੱਲ ਸੁਣਾਂਗਾ।
ਦੇਖੋ ਜੀ, ਉਹ
ਉਹਨਾਂ ਨੇ ਕਿਹਾ ਸੀ ਕਰਾਵਾਂਗੇ, ਡੇਢ ਮਹੀਨਾ ਹੋ ਗਿਆ, ਕੋਈ ਬਿਆਨ ਨਹੀਂ ਆਇਆ। ਜਦੋਂ ਸੁਖਬੀਰ ਬਾਦਲ ਚੈਨਲ ਖੋਹਣਾ ਸੀ, ਠੀਕ ਹੈ, ਪੀਟੀਸੀਪੀ ਉਹ ਖੋਲਿਆ, ਉਹਦੇ ਉਹਦੇ ਦਸ ਦਿਨ ਵੀ ਲੱਗੇ ਤੇ ਐਜੀਪੀ ਚੋਣਾਂ ਤੋਂ ਤੁਸੀਂ ਦੋ ਮਹੀਨੇ ਲਾਤੇ। ਤੁਸੀਂ ਇੱਕ ਵਾਰ ਤੁਸੀਂ ਇੱਕ ਵਾਰ ਆ ਕੇ ਬੋਲੇ ਵੀ ਨਹੀਂ।
ਉਹ ਚਲੋ ਮੇਰੀ ਗੱਲ ਸੁਣੋ ਤਾਂ ਸਹੀ,
ਹਾਂ, ਤੁਸੀਂ ਦੱਸੋ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪੰਜਾਬ ਸਰਕਾਰ ਨੇ ਨਹੀਂ ਪਵਾਉਣੀਆਂ, ਸੈਂਟਰ ਸਰਕਾਰ ਨੇ ਪਵਾਉਣੀਆਂ ਨੇ।
ਪਰ ਉਹ ਕਹਿ ਸਕਦੇ ਨੇ, ਉਹ ਮੁੱਖ ਮੰਤਰੀ ਨੇ ਪੰਜਾਬ ਦੇ। ਮਹਾਰਾਜ, ਇਸ, ਇਸ ਸਮੇਂ ਜਰਨੈਲ ਹੈ ਪੰਜਾਬ ਦਾ
ਉਹ ਚਾਹੇ ਮੁੱਖ ਮੰਤਰੀ, ਅਧਿਕਾਰ ਖੇਤਰ ਸੈਂਟਰ ਦੇ ਚ ਆਉਂਦੀ ਹੈ ਜੀ, ਮੁੱਖ ਮੰਤਰੀ ਹੈ ਚਾਹੇ ਦੋ ਮੁੱਖ ਮੰਤਰੀ ਹੋਣ, ਜਦੋਂ ਅਧਿਕਾਰ ਖੇਤਰ ਸੈਂਟਰ ਦੇ ਵਿੱਚ ਆਉਂਦੀ ਹੈ, ਸੈਂਟਰ ਨੇ ਹੀ ਤਰੀਕਾਂ ਦਾ ਡਿਕਲੇਅਰ ਕਰਨਾ, ਸੈਂਟਰ ਦੇ ਕੋਲੇ ਹੀ ਕਾਨੂੰਨ ਹੈ ਇਹ, ਮਤਲਬ ਸਾਰਾ ਕੁਝ ਸੈਂਟਰ ਕੋਲੇ ਹੈ।
ਜੀ।
ਪੰਜਾਬ ਸਰਕਾਰ ਤਾਂ ਵੋਟਾਂ ਬਣਵਾ ਸਕਦੀ ਹੈ, ਵੋਟਾਂ ਪਵਾ ਸਕਦੀ ਹੈ, ਐਲਾਨ ਤਾਂ ਉਹਨਾਂ ਨੇ ਕਰਨਾ।
ਯਾਨੀ ਕਿ ਇੱਕ ਮਿੰਟ, ਜਿਹੜੀ ਜਿਹੜੀ ਦਿੱਲੀ ਤੋਂ ਇੰਦਰਾ ਗਾਂਧੀ ਨੇ ਗੋਲੀਆਂ ਦਰਬਾਰ ਸਾਹਿਬ ਚਲਾਈਆਂ, ਉਹੀ ਦਿੱਲੀ ਲੋਕ ਹੁਣ ਸਾਨੂੰ ਦੱਸਣਗੇ ਵੀ ਅਸੀਂ ਐਜੀਪੀ ਚੋਣਾਂ ਕਦੋਂ ਕਰਾਈਏ।
ਉੱਥੇ ਦਿੱਲੀ ਦੇ ਵਿੱਚ ਅੱਡ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉੱਥੇ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਖਰੀ ਹੈ, ਹਰਿਆਣੇ ਦੇ ਵਿੱਚ ਵੱਖਰੀ ਹੈ।
ਮੈਂ ਮੈਂ ਉਹਦੀ ਗੱਲ ਨਹੀਂ, ਮੈਂ ਸ਼੍ਰੋਮਣੀ ਕਮੇਟੀ ਦੀ ਗੱਲ ਨਹੀਂ ਕਰ ਰਿਹਾ ਜੀ, ਮੈਂ ਲੀਡਰਾਂ ਦੀ ਗੱਲ ਕਰ ਰਿਹਾ। ਤੁਸੀਂ ਤੁਸੀਂ ਸੈਂਟਰ ਦੀ ਗੱਲ ਕੀਤੀ ਹੈ, ਸੈਂਟਰ ਸਰਕਾਰ ਦਿੱਲੀੋਂ ਚੱਲ ਰਹੀ ਹੈ, ਬੀਜੇਪੀ ਦੀ ਮੋਦੀ ਸਰਕਾਰ, ਉਹ ਉਹੀ ਸੈਂਟਰ ਹੈ ਜਿਹੜੀ ਇੰਦਰਾ ਗਾਂਧੀ ਸੀ ਤਾਂ ਉਹਨੇ ਗੋਲੀ ਚਲਾਈ ਸੀ ਦਰਬਾਰ ਸਾਹਿਬ ਵਿੱਚ, ਇੰਨਾ ਵੱਡਾ ਸਾਕਾ ਹੋਇਆ ਸੀ ਜਲਿਆਂਵਾਲੇ ਬਾਗ ਵਾਲਾ
ਉਹ ਯਾਰ ਉਹ ਦਿੱਲੀ, ਇੱਕ ਤਾਂ ਦਿੱਲੀ ਨੂੰ ਆਪਾਂ ਸ਼ਹਿਰ ਨੂੰ ਦਿੱਲੀ ਕਹਿੰਦੇ ਆ, ਇੱਕ ਸਰਕਾਰ ਨੂੰ ਦਿੱਲੀ ਕਹਿੰਦੇ ਆ।
ਜੀ।
ਸਮਝੋ ਗੱਲ ਤੁਸੀਂ, ਇਹ ਦਿੱਲੀਆਂ ਦੋ ਨੇ, ਇੱਕ ਲੋਕ ਰਹਿੰਦੇ ਨੇ ਆਮ ਤੂੰ ਮੈਂ ਰਹਿੰਦੇ ਨੇ ਉਹ ਲੋਕ ਨੇ ਦਿੱਲੀ, ਇੱਕ ਜਿਹੜੇ ਦਿੱਲੀ ਦੇ ਵਿੱਚ ਰਾਜੇ ਲੋਕ ਰਹਿੰਦੇ ਨੇ ਉਹ ਹੈ ਦਿੱਲੀ।
ਯਾਨੀ ਹੁਣ ਉਹ ਰਾਜੇ ਲੋਕ ਪੰਜਾਬ ਸਾਡੇ ਰਾਜ ਕਰਨਗੇ?
ਜਿਹੜਾ ਇਹ ਸਾਰੇ ਹੈ, ਇਹ ਉਹਨਾਂ ਲੋਕਾਂ ਦੇ ਸਾਰੇ ਹੈ।
ਨਹੀਂ, ਉਹ ਰਾਜੇ ਲੋਕ ਸਾਡੇ ਰਾਜ ਕਰਨਗੇ ਜੇ ਭਗਵੰਤ ਮਾਨ ਜੀ ਨਹੀਂ ਬੋਲਣਗੇ ਤਾਂ।
ਉਹ ਬੋਲੀ ਜਾਂਦੇ ਆ, ਇਹਦੇ ਸਾਰੇ ਨਹੀਂ ਨਾ, ਬੋਲੀ ਤਾਂ ਜਾਣਾ ਹੀ ਹੈ। ਚਲੋ ਮਾੜਾ ਮੋਟਾ ਜਿੰਨਾ ਕੋ ਉਹ ਬੋਲੇ ਦਾ ਅਸਰ ਨਹੀਂ, ਜਦੋਂ ਪਵਾਉਣੀ ਹੋ ਸਕਦਾ ਇਹਦੇ ਵਿੱਚ ਚਾਲ ਹੋਵੇ, ਕੋਈ ਕੋਈ ਪਾਰਟੀ ਹੋਈ ਨਾ ਵੋਟਾਂ ਪਵਾ ਕੇ ਰਾਜੀ ਹੋਵੇ, ਕਿਉਂਕਿ ਉਹਦਾ ਉੱਥੇ ਬਹੁਮਤ ਨਾ ਆਉਂਦਾ ਹੋਵੇ, ਹੋ ਸਕਦਾ ਮਤਲਬ ਕਨਸੋਆ ਨੇ। ਇਹ ਕਈ ਬੰਦੇ ਇਸ ਤਰ੍ਹਾਂ ਦੇ ਹੁੰਦੇ ਨੇ ਵੀ ਜੇ ਆਪਣਾ ਇਹਦੇ ਵਿੱਚ ਪਾਵਰ ਚ ਨਹੀਂ ਆਉਂਦੇ ਤਾਂ ਆਪਾਂ ਇਹਨੂੰ ਲੇਟ ਕਰੀ ਜਾਓ, ਉਹ ਉਹੀ ਪਾਲਿਸੀ ਇੱਥੇ ਲਾਗੂ ਹੈ।
ਚਲੋ ਮੈਂ ਵਾਪਸ ਆਨਾ ਗੁਰਪ੍ਰੀਤ ਕੌਰ ਕੰਨੀ, ਜਿਹੜੀ ਕਿ ਗਰੀਬ ਘਰ ਨਾਲ ਸੰਬੰਧਿਤ ਹੈ, ਕਿ ਉਹਦਾ ਪੇਪਰ ਦੁਬਾਰਾ ਹੋਏਗਾ ਜਾਂ ਨਹੀਂ, ਮੁੱਦਾ ਇੱਥੇ ਖੜਾ ਹੁੰਦਾ ਹੈ ਆਖਰ।
ਦੇਖੋ ਜੀ, ਪੇਪਰ ਦੁਬਾਰੇ ਹੋਣਾ ਚਾਹੀਦਾ ਤੇ ਅੱਗੇ ਤੋਂ ਇਹੀ ਜੀ ਕੋਈ ਜਿਹੜੀ ਗੱਲ ਹੈ ਨਹੀਂ ਹੋਣੀ ਚਾਹੀਦੀ। ਇਹ ਇਹਨਾਂ ਦੀ ਕਮੇਟੀ ਨੂੰ ਹੀ ਜਾਗਰੂਕ ਕਰਨਾ ਪੈਣਾ, ਬੱਚੇ ਬੱਚੇ ਨੂੰ ਜਾਗਰੂਕ ਕਰਨਾ ਪੈਣਾ। ਇਕੱਲਾ ਲੰਗਰ ਛਕ ਕੇ ਮਸਲਾ ਹੱਲ ਨਹੀਂ ਹੋਣਾ, ਬੱਚੇ ਬੱਚੇ ਨੂੰ ਜਾਗਰੂਕ ਕਰਨਾ ਪੈਣਾ। ਉਹਦੇ ਅਧਿਕਾਰ, ਉਹਦੇ ਕਿੱਥੇ ਅਧਿਕਾਰਾਂ ਦੀ ਉਲੰਘਣਾ ਹੁੰਦੀ ਹੈ, ਉਹਦੇ ਜਿੱਥੇ ਕੋਈ ਉਲੰਘਣਾ ਹੁੰਦੀ ਹੈ ਉੱਥੇ ਆਪਾਂ ਕਾਨੂੰਨ ਦੇ ਮੁਤਾਬਕ ਕਿਵੇਂ ਮਤਲਬ ਉਸ ਨੂੰ ਕਨਵਿੰਸ ਕਰਾਉਣਾ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਹੈ।
ਮੈਂ ਮੈਂ ਡਾਕਟਰ ਸਾਹਿਬ ਤਾਂ ਇਹ ਗੱਲ ਕਰ ਰਿਹਾ, ਨਾ ਤਾਂ ਉਹ ਲੜਕੀ ਦਾ ਫਾਦਰ ਹੈ, ਨਾ ਕੋਈ ਭਰਾ ਹੈ। ਉਹ ਉਹਦੀ ਮਾਂ ਨੇ ਬੜਾ ਔਖਾ ਉਹਨੂੰ ਪਾਲਿਆ, ਬੜਾ ਔਖਾ ਪੜ੍ਹਾਈ ਕੀਤੀ ਹੈ।
ਉਹ ਚੱਲ
ਕੋਈ ਜੱਜ ਦੀ ਤਿਆਰੀ ਕਰਨੀ ਛੋਟੀ ਮੋਟੀ, ਖਾਲਾ ਦਾ ਵਾੜਾ ਨਹੀਂ ਕੋਈ ਵੀ ਕਰਦੇ।
ਉਹ ਤਾਂ ਠੀਕ ਹੈ, ਆਪਣੀ ਹਮਦਰਦੀ ਆ ਉਹਦੇ ਨਾਲ, ਲੜਕੀ ਦੇ ਨਾਲ ਆਪਣੀ ਹਮਦਰਦੀ ਹੈ।
ਲੜਕੀ ਦੇ ਨਾਲ ਆਪਣੀ ਹਮਦਰਦੀ ਹੈ, ਨਹੀਂ ਹੋਣਾ ਚਾਹੀਦਾ ਸੀ। ਗੱਲ ਕਰ, ਫਿਰ ਗਲਤੀ ਤਾਂ ਇਹਨਾਂ ਦੀ ਹੈ ਨਾ, ਸਾਡਿਆਂ ਦੀ ਗਲਤੀ ਤਾਂ ਸਾਡੀ ਲੀਡਰਸ਼ਿਪ ਦੀ ਹੈ, ਜਿਹੜੇ ਸਾਨੂੰ ਹਜੇ ਤਾਈਂ ਮਤਲਬ ਇੱਕ ਸਿੱਖਾਂ ਦੀ ਸਰਮੌਰ ਸੰਸਥਾ ਇੱਕ ਸਿੱਖ ਨੂੰ ਆਪਦੇ ਅਧਿਕਾਰ ਦੱਸਣ ਦੇ ਵਿੱਚ ਕਾਮਯਾਬ ਨਹੀਂ, ਉਹ ਚ ਗਲਤੀ ਕਿਹਦੀ ਹੈ?
ਜੀ
ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੰਨਦਾ ਮੈਂ ਵੀ ਮਤਲਬ ਇਹ ਆਪਦੇ ਜਿਹੜੇ ਹੈਗੇ ਆ ਸਿੱਖ ਜਮਾਤ ਹੈਗੀ, ਇਹਨੂੰ ਇਹਨਾਂ ਦੇ ਅਧਿਕਾਰ ਨੇ ਜਿਹੜੇ ਉਹ ਸਮਝਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਰਹੀ ਤੇ ਸਿਰਫ ਕੱਲੀਆਂ ਪੋਲੀਟੀਕਲ ਰੋਟੀਆਂ ਨੇ ਜਿਹੜੀਆਂ ਸੇਕ ਰਹੇ ਨੇ ਤੇ ਪੈਸਾ ਇਕੱਠਾ ਕਰਕੇ ਆਪਦਾ ਜਿਹੜਾ ਛਕ ਲਿਆ, ਛਕਾ ਲਿਆ ਤੇ ਅਧਿਕਾਰ ਮਾਰ ਲਿਆ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਪੈ ਗਈਆਂ, ਨਵੀਂ ਲੀਡਰਸ਼ਿਪ ਚੁਣੀ ਗਈ, ਜਿਹੜੀਆਂ ਇਹ ਪ੍ਰੋਬਲਮ ਨੇ ਆਪਣੇ ਆਪ ਹੱਲ ਹੋ ਜਾਣਗੀਆਂ।
ਡਾਕਟਰ ਸਾਹਿਬ, ਅੱਜ ਵੀ ਉਹ ਕੁੜੀ ਨੂੰ ਇੱਕ ਸਨਮਾਨ ਚਿੰਨ੍ਹ ਦਿੱਤਾ ਗਿਆ, ਸਨਮਾਨਿਤ ਕਰ ਦਿੱਤਾ ਗਿਆ, ਬੁਲਾ ਕੇ ਇੱਕ ਦਿਲਾਸਾ ਦਿੱਤਾ ਗਿਆ। ਮੈਂ ਮੰਨਦਾ ਚਲੋ ਹੋਣਾ ਵੀ ਚਾਹੀਦਾ। ਐਸਜੀਪੀਸੀ ਸਾਹਮਣੇ ਆਈ, ਪਰ ਅੱਜ ਤੱਕ ਪੰਜਾਬ ਦੇ ਮੁੱਖ ਮੰਤਰੀ ਅੱਗੇ ਨਹੀਂ ਆਏ, ਕੋਈ ਪੰਜਾਬ ਦਾ ਮੰਤਰੀ ਵੀ ਨਹੀਂ ਬੋਲਿਆ।
ਯਾਰ ਗੱਲ ਨਹੀਂ, ਸਿੱਧੂ ਸਾਹਿਬ ਗੱਲ ਸਮਝ, ਸਾਡਾ ਦੇਸ਼ ਵੱਖ-ਵੱਖ ਧਰਮਾਂ ਦਾ ਦੇਸ਼ ਹੈ।
ਦੱਸੋ, ਉਹ ਬੋਲਿਆ ਜਿਹੜੇ ਹਾਰੇ ਹੋਏ ਆ, ਜਿਹਦੇ ਕੋਈ ਵੈਲਿਊ ਨਹੀਂ ਹੈ। ਸੁਖਬੀਰ
ਇੱਕ ਧਰਮ ਦੇ ਵਿੱਚ ਉਹ ਕਰਕੇ ਫਿਰ ਦੂਜੇ ਧਰਮ ਵਾਲੇ ਕੋਈ ਹੋਰ ਆਪਦਾ ਕਰ ਲੈਣਗੇ, ਫਿਰ ਤੀਜੇ ਧਰਮ ਵਾਲੇ ਕੋਈ ਹੋਰ। ਆਪਾਂ ਧਰਮ ਜਿਹੜੀਆਂ ਆਪਣੀਆਂ ਸਰਕਾਰਾਂ ਨੇ ਇਹ ਧਰਮ ਨਿਰਪੱਖ ਹੋਣ ਦਾ ਰੋਲ ਅਦਾ ਕਰਦੀਆਂ ਨੇ। ਇਸ ਕਰਕੇ ਮਤਲਬ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ, ਧਾਰਮਿਕ ਸੰਸਥਾਵਾਂ ਨੇ, ਉਹਨਾਂ ਦਾ ਫਰਜ਼ ਬਣਦਾ ਹੈ।
ਜੀ। ਫਿਰ
ਧਾਰਮਿਕ ਸਰਕਾਰ ਦਾ ਤਾਂ ਠੀਕ ਹੈ, ਸਰਕਾਰ ਦੀ ਹਮਦਰਦੀ ਹੋਣੀ ਚਾਹੀਦੀ ਹੈ, ਸਰਕਾਰ ਰੋਲ ਗੱਲ ਕਰ, ਜਿਹੜਾ ਮੂਹਰਲਾ ਰੋਲ ਪਲੇ ਕਰਨਾ ਉਹ ਤਾਂ ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਦਾ ਫਰਜ਼ ਹੈ, ਕਿਉਂਕਿ ਉਹਨਾਂ ਕੋਲ ਸਤਾਰਾਂ ਅਰਬ ਰੁਪਏ ਦਾ ਬਜਟ ਹੈ।
ਡਾਕਟਰ ਸਾਹਿਬ, ਮੈਂ ਤਾਂ ਕਹਿ ਰਿਹਾ, ਜੇ ਹੁਣ ਬਾਜਵਾ ਸਾਹਿਬ ਕੋਈ ਬੋਲ ਦੇਣ ਜਾਂ ਕੋਈ ਰਾਜਾ ਵੜਿੰਗ ਵਰਗੇ ਕੋਈ ਬੋਲ ਦੇਣ, ਤਾਂ ਭਗਵੰਤ ਮਾਨ ਜੀ ਦੋ ਮਿੰਟ ਵੀ ਲਾਈਵ ਹੋਣਗੇ, ਦੋ ਮਿੰਟ ਦੇ ਵਿੱਚ ਕੋਈ ਟਵੀਟ ਤੇ ਵੀ।
ਉਹ ਫਿਰ ਉਹ ਗੱਲ ਤਾਂ ਉਹੀ ਹੈ ਨਾ, ਉਹ ਤਾਂ ਸਿਆਸਤ ਤੇ ਹੋਣਗੇ, ਧਾਰਮਿਕ ਮੁੱਦਾ ਆ ਗਿਆ। ਧਰਮ ਦੇ ਵਿੱਚ ਜੇ ਕੋਈ ਇੰਟਰਫੀਅਰ ਕਰਦਾ ਤਾਂ ਦੂਜੇ ਬੰਦੇ ਉਦੋਂ ਹੀ ਕਹਿਣ ਲੱਗ ਜਾਣਗੇ ਆ ਹੁਣ ਜਿਹੜੀਆਂ ਸ਼ਤਾਬਦੀ ਮਨਾਉਣੀ ਆ ਸਾਢੇ ਤਿੰਨ ਸੌ ਸਾਲਾਂ, ਇਹਦੇ ਵਿੱਚ ਨਹੀਂ ਪੈ ਰਿਹਾ, ਧਾਰਮਿਕ ਲੋਕ ਕੀ ਕਹੀ ਜਾਂਦੇ ਨੇ ਤੇ ਸਰਕਾਰ ਕੀ ਕਹਿੰਦੀ ਹੈ।
ਹਾਂ, ਫਿਰ ਧਰਮ ਤਾਂ ਉੱਥੇ ਵੀ ਹੈ ਨਾ, ਧਰਮ ਤਾਂ ਉੱਥੇ ਵੀ ਹੈ। ਹਿੰਦ ਕੀ ਚਾਦਰ ਗੁਰੂ ਤੇਗ ਬਹਾਦਰ ਜੀ ਸਾਹਿਬ ਦੀ ਮਨਾ ਰਹੇ ਨੌ ਮਹੀਨੇ, ਧਰਮ ਤਾਂ ਡਾਕਟਰ ਸਾਹਿਬ ਉੱਥੇ ਵੀ ਹੈ।
ਉਹ ਫਿਰ ਉੱਥੇ ਤਾਂ ਹੀ ਤਾਂ ਇਹਨਾਂ ਦਾ ਰੌਲਾ ਪੈ ਰਿਹਾ, ਇਸੇ ਕਰਕੇ ਰੌਲਾ ਪੈ ਰਿਹਾ ਨਾ।
ਫਿਰ ਨਾ ਬੋਲਣ ਨਾ, ਸਾਈਡ ਤੇ ਹੋ ਜਾਣ।
ਸਰਕਾਰ
ਨਹੀਂ ਫਿਰ ਪੰਜਾਬ ਦੇ ਲੋਕਾਂ ਨੂੰ ਧੋਖਾ, ਬਾਨਵੇਂ ਸੀਟਾਂ ਧੋਖਾ ਸੀ ਨਾ, ਫਿਰ ਮੰਨਦੇ ਹੋ ਨਾ?
ਨਹੀਂ ਤਾਂ ਪਹਿਲਾਂ ਪਹਿਲੀਆਂ ਸਰਕਾਰਾਂ ਨੇ ਮਨਾਈ ਹੈ, ਪਹਿਲੀਆਂ ਸਰਕਾਰਾਂ ਵੀ ਮਤਲਬ ਇਸੇ ਤਰ੍ਹਾਂ ਮਨਾਉਂਦੀਆਂ ਰਹੀਆਂ ਨੇ।
ਅੱਛਾ, ਜੇ ਉਹਨਾਂ ਨੇ ਗਲਤੀ ਕੀਤੀ, ਅਸੀਂ ਵੀ ਅਸੀਂ
ਪਹਿਲੇ ਇਹ ਕੋਈ ਐ ਨਹੀਂ ਹੈ ਵੀ ਪਹਿਲੀ ਵਾਰ ਮਨਾਈ ਹੈ, ਚੌਂਤੀ ਸਾਡੇ ਸ਼ਤਾਬਦੀਆਂ ਮਨਾਈਆਂ ਗਈਆਂ ਹੁਣ ਤੱਕ, ਇਹਦੇ ਵਿੱਚ ਕਈ ਸ਼ਤਾਬਦੀਆਂ ਸਰਕਾਰਾਂ ਨੇ ਮਨਾਈ।
ਡਾਕਟਰ ਸਾਹਿਬ ਕੀ ਖੱਟਿਆ, ਕੀ ਖੱਟਿਆ ਚੌਂਤੀ, ਕੀ ਖੱਟਿਆ ਦੱਸ ਦੋ, ਕੀ ਖੱਟਿਆ ਕਿਸੇ ਨੇ?
ਉਹ ਖੱਟਾ ਤਾਂ ਫਿਰ ਹੁਣ ਇਹ ਦੱਸਣਗੇ ਆਪਾਂ ਨੂੰ ਹੁਣ ਇਸ ਗੱਲ ਦਾ ਕਿ ਇਹ ਤਾਂ ਜਿਹੜੇ ਸੰਸਥਾ ਜ਼ਿੰਮੇਵਾਰ ਆ ਉਹ ਦੱਸੂਗੀ।
ਬੇਇੱਜ਼ਤੀ ਬਦਨਾਮੀ ਕਰਾਈ ਨਾ, ਬਦਨਾਮੀ ਕਰਾਈ ਨਾ। ਉਹ ਉਹੀ ਸੀ ਪ੍ਰਕਾਸ਼ ਸਿੰਘ ਬਾਦਲ ਜਿਹਨੂੰ ਅੰਮ੍ਰਿਤਸਰ ਜਾਣ ਨਹੀਂ ਦਿੱਤਾ ਗਿਆ, ਬਾਰਡਰ ਤੇ ਰੋਕ ਲਿਆ ਗਿਆ ਸੀ ਬਿਆਸ, ਉਹ ਬੇਇੱਜ਼ਤੀ ਨਹੀਂ ਕਰਾਈ ਸੀ, ਸੀਐਮ ਸੀਗਾ ਨਾਲੇ ਉਸ ਸਮੇਂ।
ਉਹ ਫਿਰ ਦੇਖੋ, ਇਹ ਮਤਲਬ ਗੱਲ ਤਾਂ ਇਹ ਹੈ ਵੀ ਜਿਹੜਾ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਨਾ ਹੋਣ, ਇਹਦਾ ਮਿਲ ਸਾਰਾ ਕੋਈ ਜਿਹੜਾ ਇਹ ਮੀਟਿੰਗ ਕਰਦੇ ਨੇ, ਮੀਟਿੰਗਾਂ ਦੇ ਵਿੱਚ ਮਤਲਬ ਸਿਆਸਤ ਨੂੰ ਛੱਡ ਕੇ ਸਿਆਸਤ ਨੂੰ ਛੱਡ ਕੇ ਸਿੱਖ ਧਰਮ ਨੂੰ ਮੂਹਰੇ ਲੈ ਕੇ ਮਨਾਉਣ।
ਡਾਕਟਰ ਸਾਹਿਬ ਮੀਟਿੰਗ ਅੱਜ ਵੀ ਹੈ, ਡਾਕਟਰ ਸਾਹਿਬ ਮੀਟਿੰਗ ਅੱਜ ਵੀ ਹੈ।
ਨਹੀਂ, ਮੀਟਿੰਗ ਤਾਂ ਅੱਜ ਵੀ ਹੈ, ਅੱਜ ਚੋਣਾਂ ਦੀ ਗੱਲ ਕਰਨਗੇ।
ਆਹੋ, ਅੱਜ ਮੀਟਿੰਗ ਹੈਗੀ ਹੈ, ਅੱਜ ਮੀਟਿੰਗ ਹੋਈ ਹੈ, ਉਹਦੇ ਵਿੱਚ ਵੀ ਕੋਈ ਮਤਲਬ ਇਹ ਵੀ ਫਲਾਨਾ ਤਖਤਾਂ ਦੀ ਮਰਿਆਦਾ ਦਾ ਮਸਲਾ ਇਹਦੇ ਵਿੱਚ ਵਿਚਾਰਿਆ ਜਾਣਾ ਚਾਹੀਦਾ।
ਕਾਹਦੇ ਡਾਕਟਰ ਸਾਹਿਬ ਤਖਤ, ਕਾਹਦੀਆਂ ਗੱਲਾਂ, ਸਾਰੇ ਸੇਕ ਰਹੇ ਰੋਟੀਆਂ, ਸਭ ਨੂੰ ਆਪਣੀਆਂ ਕੁਰਸੀਆਂ ਪਿਆਰੀਆਂ ਨੇ, ਕਿਸੇ ਦੀ ਲੱਖ ਤਨਖਾਹ ਹੈ, ਕਿਸੇ ਦੀ ਡੇਢ ਲੱਖ ਹੈ, ਤਾਂ ਹੀ ਤਾਂ ਲੋਕ ਸਰਦਾਰਾਂ ਦੇ ਦੂਜੇ ਧਰਮਾਂ ਜਾ ਰਹੇ ਨੇ। ਕਿਉਂ ਨਹੀਂ ਮੰਨਦੇ ਮੇਰੀ ਗੱਲ? ਤਾਂ ਹੀ ਤਾਂ ਲੋਕ ਈਸਾਈ ਬਣ ਰਹੇ ਨੇ।
ਉਹ ਫਿਰ ਗੱਲ ਤਾਂ ਉਹੀ ਹੈ ਨਾ, ਉਹ ਕਿਹਦੀ ਕਮੀ ਹੈ ਜੀ? ਇੱਕ ਪਾਸੇ ਤਾਂ ਐਡਮਿਸ਼ਨ ਦਾ ਨੱਬੇ ਲੱਖ ਰੁਪਇਆ ਮੰਗਦੇ ਨੇ, ਇੱਕ ਬੰਦਾ ਚਾਲੀ ਲੱਖ ਚ ਦੇਈ ਜਾਂਦਾ।
ਉਹ ਕਮੀ ਤਾਂ ਹੈ, ਉਹ ਕਮੀ ਤਾਂ ਹੈ ਕਿ ਜਿਹੜੇ ਸਾਡੇ ਸਾਡੇ ਜਿਹੜੇ ਸਾਡੇ ਵੱਡੇ ਵੱਡੇ ਸਿੱਖ ਆਗੂ ਹੈ ਨਾ, ਉਹ ਸ਼ਕਲਾਂ ਦੇ ਸ਼ਕਲਾਂ ਦੇ ਨਕਾਬ ਪਾਏ ਹੋਏ ਨੇ ਬਹੁਤ ਵੱਡੇ ਵੱਡੇ, ਉਹ ਦਿਖਾਵਾ ਕਰਦੇ ਨੇ ਸਾਰੇ।
ਤੁਹਾਡੀ ਸਾਹਿਬ, ਇੱਕ ਪਾਸੇ ਐਮਬੀਬੀਐਸ ਐਡਮਿਸ਼ਨ ਦਾ ਨੱਬੇ ਲੱਖ ਰੁਪਇਆ ਮੰਗਦੇ ਨੇ ਸਿੱਖਾਂ ਦੇ ਕਾਲਜ ਦੇ ਵਿੱਚ, ਸਿੱਖਾਂ ਦੇ ਬੱਚੇ ਤੋਂ ਨੱਬੇ ਲੱਖ ਰੁਪਇਆ ਮੰਗਿਆ ਜਾਂਦਾ। ਇੱਕ ਪਾਸੇ ਈਸਾਈਆਂ ਦੇ ਕਾਲਜ ਦੇ ਵਿੱਚ ਉਹ ਤੋਂ ਚਾਲੀ ਲੱਖ ਰੁਪਇਆ ਮੰਗਿਆ ਜਾਂਦਾ।
ਬੋਲਦੇ ਨਹੀਂ ਲੋਕ, ਲੋਕ ਲੋਕ ਚੈਨ ਚੈਨਲਾਂ ਤੇ, ਜਿਵੇਂ ਮੈਂ ਤੁਹਾਡੇ ਨਾਲ ਬੋਲ ਰਿਹਾ, ਤੁਸੀਂ ਬੋਲ ਰਹੇ ਹੋ ਨਾ, ਲੋਕ ਬੋਲਦੇ ਨਹੀਂ, ਵੱਡੇ ਵੱਡੇ ਚੈਨਲਾਂ ਵਾਲੇ ਦਿਖਾਵਾ ਕਰਦੇ ਨੇ।
ਤੁਸੀਂ ਹਿਸਾਬ ਲਾਓ ਫਰਕ ਕਿੱਥੇ ਹੈ?
ਮੰਨਦੇ ਹੋ? ਕਮੀਆਂ ਆਪਣੀਆਂ ਨੇ, ਆਪਾਂ ਲੋਕ ਨਹੀਂ ਬੋਲਦੇ।
ਹਾਂ, ਇਹ ਤਾਂ ਫਿਰ ਹੈਗਾ, ਫਿਰ ਜੇ ਜੋ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਤਾਂ ਠੀਕ ਹੈ।
ਮੈਂ ਆਪਣੀ ਗੱਲ ਕਰ ਰਿਹਾ ਡਾਕਟਰ ਸਾਹਿਬ, ਮੈਂ ਮੇਰੇ 'ਚ ਕਮੀਆਂ ਬੋਲਦਾ ਨਹੀਂ।
ਹਾਂ, ਸਾਰਿਆਂ 'ਚ ਹੀ ਹੁੰਦੀਆਂ। ਦੇਖੋ ਵੀ ਗੱਲ ਤਾਂ ਇਹ ਹੈ ਨਾ, ਜਦੋਂ ਆਪਾਂ ਕਿਸੇ ਧਰਮ ਦੇ ਨਾਂ ਤੇ ਕੋਈ ਗੱਲ ਕਰਦੇ ਹਾਂ,
ਚਲੋ ਡਾਕਟਰ ਸਾਹਿਬ, ਲਾਸਟ ਲਾਸਟ ਸਵਾਲ ਕਰਦਾ, ਸਮੇਂ ਇਜਾਜ਼ਤ ਦਿੰਦਾ, ਕੀ ਇਸ ਕੁੜੀ ਨੂੰ ਇਨਸਾਫ ਮਿਲੇਗਾ ਜਾਂ ਨਹੀਂ? ਇਹ ਪੰਜਾਬ ਦੇ ਨਾਮ ਤੇ ਕੋਰ ਧੱਬਾ ਲੱਗੇਗਾ,
ਦੇਖੋ ਇਨਸਾਫ ਨਹੀਂ, ਇਨਸਾਫ ਮਿਲਣਾ ਚਾਹੀਦਾ। ਹੁਣ ਪੇਪਰ ਦੇਖੋ ਵੀ ਦੁਬਾਰੇ ਤਾਂ ਸਰਕਾਰ ਜੇ ਕੋਈ ਇਹਨਾਂ ਦਾ ਕੋਈ ਪ੍ਰੋਸੈਸ ਹੁੰਦਾ ਉਸ ਹਿਸਾਬ ਨਾਲ ਜਾਂ ਕੋਈ ਕਿਸੇ ਹੋਰ ਪੇਪਰ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਆਪਾਂ ਮਤਲਬ ਆਪਣੀ ਹਮਦਰਦੀ ਉਹ ਬੱਚੀ ਦੇ ਨਾਲ ਹੈ, ਤੇ ਜਿਸ ਤਰ੍ਹਾਂ ਦਾ ਵੀ ਕੋਈ ਮਤਲਬ ਕਮੇਟੀ ਵਾਲੇ ਜਾਂ ਕੋਈ ਹੋਰ ਕੋਈ ਮਤਲਬ ਹੁਕਮ ਕਰਨਗੇ ਤਾਂ ਆਪਾਂ ਉਹਦੇ ਉੱਤੇ ਫੁੱਲ ਚੜਾਵਾਂਗੇ। ਹੁਣ ਗੱਲ ਕਰ ਵੀ ਬੱਚਿਆਂ ਵਾਸਤੇ ਇਹਨਾਂ ਨੂੰ ਸੋਚਣਾ ਚਾਹੀਦਾ ਤਾਂ ਕਿ ਆਉਣ ਇਹ ਰੀਤ ਆਉਣ ਵਾਲੇ ਹੋਰ ਬੱਚਿਆਂ ਦੇ ਉੱਤੇ ਦਿੱਕਤ ਨਾ ਭਾਰੂ ਨਾ ਪਵੇ।
ਫਰਕ ਨਾ ਪਵੇ। ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਸਮੇਂ ਦਿੱਤਾ, ਵਿਚਾਰ ਤੇ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਗੁਰਪ੍ਰੀਤ ਕੌਰ ਤਰਨ ਤਾਰਨ ਦੀ ਕੁੜੀ, ਜਿਸਨੇ ਕਿ ਦੋ ਸਾਲ ਤੋਂ ਤਿਆਰੀ ਕਰ ਰਹੀ ਸੀ ਜੱਜ ਦੇ ਪੇਪਰ ਦੇਣ ਦੇ ਲਈ। ਕੋਈ ਬਾਲੇ ਦਾ ਅਖਾੜਾ ਨਹੀਂ ਹੈ ਜੱਜ ਦਾ ਪੇਪਰ ਦੇਣਾ, ਬਹੁਤ ਔਖੀ ਤਿਆਰੀ ਕੀਤੀ ਲੜਕੀ ਦੀ, ਯਾਨੀ ਕਿ ਮਾਂ ਇਕੱਲੀ ਕੱਪੜੇ ਸੀ ਸੀ ਕੇ ਉਹਨੂੰ ਪੜ੍ਹਾ ਰਹੀ ਸੀ, ਨਾ ਕੋਈ ਭੈਣ, ਨਾ ਭਰਾ, ਨਾ ਪਿਓ। ਕੁੜੀ ਨੇ ਬੜੀ ਮਿਹਨਤ ਕੀਤੀ, ਆਖਰ ਉਹ ਰਾਜਸਥਾਨ ਪਹੁੰਚਦੇ ਪੇਪਰ ਦੇਣ ਨੂੰ ਆਸ ਹੁੰਦੀ ਹੈ ਵੀ ਅੱਛਾ ਮੈਂ ਪੇਪਰ ਕਲੀਅਰ ਕਰ ਦਾਂਗੀ, ਕਿਉਂਕਿ ਉਹਨੇ ਤਿਆਰੀ ਇੰਨੀ ਕੀਤੀ ਹੋਈ ਸੀਗੀ। ਤੇ ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਜਦੋਂ ਪੇਪਰ ਦੇਣ ਜਾ ਰਹੀ ਸੀ ਤਾਂ ਉਹ ਤਿੰਨ ਦਿਨ ਤਾਂ ਗੱਡੀ ਵੀ ਸੁੱਤੀ ਵੀ ਨਹੀਂ, ਪੜ੍ਹਦੀ ਹੋ ਰਹੀ। ਤਾਂ ਆਖਿਰ ਹੁੰਦਾ ਕੀ ਹੈ ਕਿ ਉਹਨੂੰ ਜਦੋਂ ਪਤਾ ਲੱਗਦਾ ਹੈ ਕਿ ਮੇਰੇ ਕੜੇ ਸਵਾਲ ਉੱਠਦੇ ਆ, ਸਵੇਰੇ ਉਹ ਜਾ ਕੇ ਆਪਣਾ ਕੜਾ ਵੀ ਛੋਟਾ ਕਰਵਾਉਂਦੀ ਹੈ, ਜਦੋਂ ਉਹ ਪੈਸੇ ਵੀ ਨਹੀਂ ਹੁੰਦੇ, ਨਾਲ ਜਿਹੜੇ ਬੱਚੇ ਹੁੰਦੇ ਆ ਉਹਨਾਂ ਤੋਂ ਪੈਸੇ ਮੰਗ ਕੇ ਆਪਣਾ ਕੜਾ ਵੀ ਛੋਟਾ ਕਰਵਾ ਲੈਂਦੀ ਹੈ। ਹਾਲਾਂਕਿ ਉਸ ਨੂੰ ਰੋਕ ਦਿੱਤਾ ਗਿਆ, ਕਕਾਰ ਪਾਈ ਸੀ, ਕਕਾਰ ਕਰਕੇ ਨਹੀਂ ਰੋਕਿਆ ਗਿਆ, ਉਹਨੂੰ ਰੋਕਿਆ ਗਿਆ ਕੜੇ ਕਰਕੇ। ਤਾਂ ਦੋਸਤੋ, ਦਾ ਪੇਪਰ ਨਹੀਂ ਦੇਣ ਦਿੱਤਾ ਗਿਆ, ਜਿਸ ਤੋਂ ਬਾਅਦ ਲੜਕੀ ਇੰਨੀ ਭਾਵੁਕ ਹੋਈ, ਉਹਦਾ ਦਿਲ ਟੁੱਟ ਗਿਆ ਤੇ ਸਿੱਧਾ ਘਰ ਜਾਂਦੀ ਹੈ। ਚਲੋ ਰੱਬ ਦੀ ਗਨੀਮਤ ਹੈ, ਸ਼ੁਕਰ ਹੈ ਕਿ ਉਹ ਲੜਕੀ ਨੇ ਕੋਈ ਅਜਿਹਾ ਕੰਮ ਨਹੀਂ ਕਦਮ ਚੱਕਿਆ, ਕਿਉਂਕਿ ਉਹਨੇ ਆਪਣੀ ਮਾਂ ਬਾਰੇ ਸੋਚਿਆ। ਪਰ ਉਹ ਲੜਕੀ ਕੈਮਰੇ ਅੱਗੇ ਕੁਝ ਨਹੀਂ ਬੋਲੀ। ਅਖੀਰ ਦਸ ਦਿਨ ਬਾਅਦ ਉਹ ਲੜਕੀ ਸਾਹਮਣੇ ਆਈ ਕੈਮਰੇ ਦੇ, ਤਾਂ ਉਹਨੇ ਕਿਹਾ, ਕਹਿੰਦੀ ਵੀ ਮੈਂ ਹੁਣ ਹੋਰ ਲੜਕੀਆਂ ਦੀ ਸਰੋਤ ਬਣਾਂਗੀ, ਪ੍ਰੇਰਨਾ ਬਣਾਂਗੀ, ਤਾਂ ਕਿ ਜੋ ਮੇਰੇ ਨਾਲ ਹੋਇਆ ਉਹ ਕਿਸੇ ਹੋਰ ਨਾਲ ਨਾ ਹੋਵੇ। ਉਹਨੂੰ ਪੁੱਛਿਆ ਗਿਆ ਸੀ ਕਿ ਤੁਸੀਂ ਕੀ ਪੇਪਰ ਦੁਬਾਰਾ ਦੇਣਾ ਚਾਹੋਗੇ, ਤੁਹਾਡੀ ਤਿਆਰੀ? ਕਹਿੰਦੀ ਤਿਆਰੀ ਹੈ ਜੀ, ਪਰ ਕਹਿੰਦੀ ਹੁਣ ਜੇ ਪਾਸ ਹੋ ਗਈ ਤਾਂ ਵੀ ਮੈਂ ਕਹਿੰਦੀ ਕੁਝ ਨਹੀਂ ਕਰਾਂਗੀ।
ਤਾਂ ਦੋਸਤੋ, ਇਹ ਚਪੇੜ ਹੈ ਸਾਡੇ ਸਮਾਜ ਦੇ ਸਿਰ- ਮੂੰਹ ਦੇ ਉੱਪਰ, ਉਹਨਾਂ ਲੋਕਾਂ ਦੇ ਚਪੇੜ ਹੈ ਜਿਨ੍ਹਾਂ ਨੇ ਜਿਹੜੇ ਅਜਿਹੀ ਲੜਕੀ ਨੂੰ ਰੋਕਿਆ, ਉਹ ਲੋਕ ਜਿਹੜੇ ਕਿ ਗਰੀਬ ਘਰਾਂ ਦੇ ਬੱਚਿਆਂ ਨੂੰ ਅੱਗੇ ਨਹੀਂ ਆਉਣ ਦਿੰਦੇ। ਹਾਲਾਂਕਿ ਅੱਜ ਐਸਜੀਪੀਸੀ ਪ੍ਰਧਾਨ ਐਡਵੋਕੇਟ ਧਾਮੀ ਨੇ ਮੁਲਾਕਾਤ ਕੀਤੀ ਹੈ, ਲੜਕੀ ਨੂੰ ਇੱਕ ਹੌਸਲਾ ਦਿੱਤਾ ਹੈ, ਮੇਲ ਕੀਤੀ ਹੈ ਰਾਜਸਥਾਨ ਦੀ ਸਰਕਾਰ ਨੂੰ, ਸਨਮਾਨਿਤ ਕੀਤਾ ਗਿਆ ਲੜਕੀ ਨੂੰ। ਪਰ ਦੇਖਣਾ ਹੁਣ ਇਹ ਹੈ ਕਿ ਐਸਜੀਪੀਸੀ ਕੀ ਦਿਲੋਂ ਚੱਲੇਗੀ ਉਹਦੇ ਨਾਲ, ਕੀ ਧਾਮੀ ਸਾਹਿਬ ਆਪਣੇ ਬਿਆਨਾਂ ਤੇ ਖੜਨਗੇ? ਕਿਉਂਕਿ ਸਾਡੇ ਜਿਹੜੇ ਸੀਐਮ ਨੇ ਪਿਆਰੇ ਰੰਗਲਾ ਪੰਜਾਬ ਕਹਿੰਦੇ ਨੇ ਮੈਂ ਅਹ, ਮਾਸਟਰ ਦਾ ਲੜਕਾ, ਮੈਂ ਗਰੀਬ ਘਰਾਂ ਨਾਲ ਖੜਾਂਗਾ। ਉਸ ਲੜਕੀ ਬਾਰੇ ਤਾਂ ਦੋ ਲਫ਼ਜ਼ ਹੀ ਤੁਹਾਡੇ ਮੂੰਹ ਤੋਂ ਨਿਕਲੇ। ਇਹ ਘਟਨਾ ਨੂੰ ਘੱਟੋ ਘੱਟ ਪੰਦਰਾਂ ਦਿਨ ਹੋ ਗਏ। ਬੜੀ ਲਾਹਨਤ ਵਾਲੀ, ਸ਼ਰਮ ਵਾਲੀ ਗੱਲ ਹੈ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਜੇ ਤੁਹਾਨੂੰ ਲੱਗਦਾ ਹੈ ਵੀ ਉਸ ਕੁੜੀ ਗੁਰਪ੍ਰੀਤ ਨੂੰ ਇਨਸਾਫ ਮਿਲੇ, ਉਹਦਾ ਪੇਪਰ ਦੁਬਾਰਾ ਹੋਵੇ, ਤਾਂ ਪਲੀਜ਼ ਵੱਧ ਤੋਂ ਵੱਧ ਕਮੈਂਟ ਕਰੋ। ਤੇ ਜਿਹੜੇ ਲੀਡਰ ਨੇ ਨਾ ਗੁੰਗੇ ਬੋਲੇ ਅੰਨੇ ਸੁੱਤੇ ਪਏ ਨੇ, ਇਹਨਾਂ ਦੀ ਅੱਖਾਂ ਤੇ ਇਹਨਾਂ ਦੇ ਕੰਨ ਤੁਸੀਂ ਖੋਲ੍ਹਣੇ ਆਪਣੇ ਕਮੈਂਟਾਂ ਨਾਲ। ਖੋਲ ਦਿਓ ਦੋਸਤੋ, ਮਜ਼ਾ ਆ ਜੇ। ਇਹ ਗਰੀਬ ਘਰ ਦੀ ਕੁੜੀ ਨੂੰ ਇਨਸਾਫ ਤੁਸੀਂ ਦਵਾ ਸਕਦੇ ਹੋ, ਅਸੀਂ ਨਹੀਂ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਤੁਸੀਂ ਉੱਤੇ ਦੇਖੋ aone punjabi tv ਤੇ ਬਾਕੀ ਦੀਆਂ ਚਲਦੀਆਂ ਖਬਰਾਂ, ਤੇ ਮੈਨੂੰ ਦਿਓ ਫਿਲਹਾਲ ਦੇ ਇਜਾਜ਼ਤ। ਤੁਹਾਡਾ ਬਹੁਤ ਧੰਨਵਾਦ ਤੇ ਸਤਿ ਸ੍ਰੀ ਅਕਾਲ। ਦੁਬਾਰਾ ਜਲਦੀ ਮਿਲਾਂਗੇ।